ਜਦੋਂ ਦਿਨ ਤਿਉਹਾਰਾਂ ਤੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਆ, ਉਹ ਫਾਰਮੈਲਿਟੀ ਹੁੰਦੀ ਆ, ਉਹ ਸੇਵਾ ਨਹੀਂ ਹੁੰਦੀ। ਇੱਥੇ ਸਿਰਫ ਫਾਰਮੈਲਿਟੀਆਂ ਕਰਨ ਵਾਸਤੇ ਆਉਂਦੇ ਨੇ। ਆਪ ਤਾਂ ਵਾਟਰਪ੍ਰੂਫ ਗੱਡੀਆਂ 'ਚ ਘੁੰਮਣਾ, ਠੀਕ ਆ, ਆਪ ਗੱਡੀਆਂ ਕਾਰਾਂ 'ਚ ਘੁੰਮਣਾ, ਧੁੱਪ ਲੱਗਦੀ ਤੇ ਏਸੀ ਦੇ ਨਜ਼ਾਰੇ ਲੈਣੇ ਆ, ਠੀਕ ਆ। ਭਾਈ ਮੰਨਿਆ ਕਿ ਜੇ ਉਹਨਾਂ ਦੀਆਂ ਮੂਰਤੀਆਂ ਲੱਗੀਆਂ, ਉਹਨਾਂ 'ਚ ਜਾਨ ਨਹੀਂ ਬਖਸ਼ਦੀ। ਜਿਹੜੇ ਅੱਜ ਤੁਸੀਂ ਲੋਕ ਮੈਂ ਸਾਹ ਲੈ ਰਿਹਾ ਵਾਂ, ਇਹਨਾਂ ਦੀ ਦੇਣ ਹੈ। ਜਿਹੜੇ ਆਜ਼ਾਦੀ ਅਸੀਂ ਆਜ਼ਾਦੀ ਦੇ ਵਿੱਚ ਘੁੰਮ ਰਹੇ ਹਾਂ, ਇਹਨਾਂ ਦੀ ਦੇਣ ਹੈ। ਤੁਹਾਨੂੰ ਮੈਂ ਦਿਖਾ ਸਕਦਾ, ਇੱਥੇ ਟੀਕੇ ਪਏ ਨੇ, ਠੀਕ ਹੈ, ਗੰਦਗੀ, ਇੱਥੇ ਨਸ਼ਿਆਂ ਦਾ ਘਰ ਬਣਦਾ ਪਿਆ ਵਾ, ਠੀਕ ਹੈ, ਜੋ ਕਿ ਇੱਥੇ ਰੇਖ ਦੇਖ ਬਿਲਕੁਲ ਕਿਸੇ ਤਰੀਕੇ ਨਾਲ ਨਹੀਂ ਕਰਾਈ ਜਾ ਸਕਦੀ।
ਹਾਂਜੀ ਭੋਲਾ ਜੀ, ਅੱਜ ਤੁਸੀਂ ਇੱਥੇ ਸਫਾਈ ਕਰ ਰਹੇ ਸੀ, ਕੀ ਹੋਇਆ, ਕੀ ਗੱਲਬਾਤ ਹੋਈ?
ਭਾਜੀ, ਜਿਹੜੀ ਕਿ ਆਪਣੇ ਇੱਥੇ ਸ਼ਹੀਦਾਂ ਦੀ ਬਣੀਆਂ ਹੋਈਆਂ ਸਿਸ- ਆਪਣੇ ਸ਼ਹੀਦਾਂ ਦੇ, ਇਕੱਲੇ ਉਹ ਮੇਰੇ ਪਿਓ ਨਹੀਂ ਹੈਗੇ, ਠੀਕ ਹੈ, ਇਹ ਮੇਰੀ ਪ੍ਰਾਪਰਟੀ ਨਹੀਂ ਹੈਗੀ, ਪਰ ਇਸ ਪ੍ਰਾਪਰਟੀ ਬਾਰੇ ਦੱਸਣਾ ਚਾਹੁੰਦਾ ਵਾਂ, ਜਿਹੜੇ ਰਾਜਨੀਤੀ ਦੇ ਲੋਕ ਨੇ, ਸਿਰਫ ਇਹਨਾਂ ਨੂੰ ਦਿਨ ਤਿਉਹਾਰਾਂ ਦੇ ਚੇਤੇ ਆਉਂਦੇ ਨੇ, ਬਾਕੀ ਦਿਨ ਵਾਸਤੇ ਇਨਸਾਨੀਅਤ ਚੇਤੇ ਨਹੀਂ ਆਉਂਦੀ। ਆਪ ਤਾਂ ਵਾਟਰਪ੍ਰੂਫ ਗੱਡੀਆਂ 'ਚ ਘੁੰਮਣਾ, ਠੀਕ ਆ, ਆਪ ਗੱਡੀਆਂ ਕਾਰਾਂ 'ਚ ਘੁੰਮਣਾ, ਧੁੱਪ ਲੱਗਦੀ ਤੇ ਏਸੀ ਦੇ ਨਜ਼ਾਰੇ ਲੈਣੇ ਆ, ਠੀਕ ਆ। ਭਾਈ ਮੰਨਿਆ ਕਿ ਜੇ ਉਹਨਾਂ ਦੀਆਂ ਮੂਰਤੀਆਂ ਲੱਗੀਆਂ, ਉਹਨਾਂ 'ਚ ਜਾਨ ਨਹੀਂ ਬਖਸ਼ਦੀ। ਜਿਹੜੇ ਅੱਜ ਤੁਸੀਂ ਲੋਕ ਮੈਂ ਸਾਹ ਲੈ ਰਿਹਾ ਵਾਂ, ਇਹਨਾਂ ਦੀ ਦੇਣ ਹੈ। ਜਿਹੜੇ ਆਜ਼ਾਦੀ ਅਸੀਂ ਆਜ਼ਾਦੀ ਦੇ ਵਿੱਚ ਘੁੰਮ ਰਹੇ ਹਾਂ, ਇਹਨਾਂ ਦੀ ਦੇਣ ਹੈ। ਤੁਹਾਨੂੰ ਮੈਂ ਦਿਖਾ ਸਕਦਾ, ਇੱਥੇ ਟੀਕੇ ਪਏ ਨੇ, ਠੀਕ ਹੈ, ਗੰਦਗੀ, ਇੱਥੇ ਨਸ਼ਿਆਂ ਦਾ ਘਰ ਬਣਦਾ ਪਿਆ ਵਾ, ਠੀਕ ਹੈ, ਜੋ ਕਿ ਇੱਥੇ ਰੇਖ ਦੇਖ ਬਿਲਕੁਲ ਕਿਸੇ ਤਰੀਕੇ ਨਾਲ ਨਹੀਂ ਕਰਾਈ ਜਾ ਸਕਦੀ।
ਦੇਖਿਆ ਜਾਂਦਾ ਪੰਦਰਾਂ ਅਗਸਤ ਵੀ ਲੰਘ ਚੁੱਕੀ ਹੈ ਤੇ ਲੇਕਿਨ ਜੋ ਪੰਦਰਾਂ ਅਗਸਤ ਆਉਂਦੀ, ਛੱਬੀ ਜਨਵਰੀ ਆਉਂਦੀ ਆ, ਉਹਨਾਂ ਨੂੰ ਸਫਾਈਆਂ ਕੀਤੀ ਜਾਂਦੀ, ਦੁੱਧ ਨਾਲ ਵੀ ਧੋਤਾ ਜਾਂਦਾ ਵਾ। ਉਸ ਤੋਂ ਬਾਅਦ ਜਦੋਂ ਬਾਰਿਸ਼ ਪੈ ਜਾਂਦੀ ਆ, ਫਿਰ ਮਿੱਟੀ ਘੱਟਾ, ਉਹਨੂੰ ਕੋਈ ਨਹੀਂ ਸਾਫ਼ ਕਰ ਰਿਹਾ ਉਰੇ।
ਭਾਜੀ, ਮੈਂ ਦੱਸਦਾ ਤਾਂ ਪਿਆ ਵਾਂ, ਕਿਉਂਕਿ ਇਹ ਮੇਰੇ ਪਿਓ ਦਾ ਘਰ ਆ।
ਹੋਰਾਂ ਦੇ ਪਿਓ ਦਾ ਕਰਨੀ ਹੈ।
ਭਾਜੀ, ਜੇ ਹੁੰਦਾ ਤੇ ਦੇਖਦੇ ਨਾ, ਜੇ ਹੁੰਦਾ ਤੇ ਵੱਡੇ ਭਾਜੀ ਦੇਖਦੇ ਨਾ। ਕਦੋਂ ਆ ਕੇ ਬੰਦਾ ਕਦੋਂ ਸੇਵਾ ਕਰਕੇ ਜਾਂਦਾ ਹੈ, ਉਹਨੂੰ ਹੀ ਪਤਾ ਜਿਹੜਾ ਕਰਦਾ। ਜਿਹੜਾ ਦਿਨ ਬ ਦਿਨ ਜਦੋਂ ਦਿਨ ਤਿਉਹਾਰਾਂ ਤੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਆ, ਉਹ ਫਾਰਮੈਲਿਟੀ ਹੁੰਦੀ ਆ, ਉਹ ਸੇਵਾ ਨਹੀਂ ਹੁੰਦੀ। ਇੱਥੇ ਸਿਰਫ ਫਾਰਮੈਲਿਟੀਆਂ ਕਰਨ ਵਾਸਤੇ ਆਉਂਦੇ ਨੇ। ਮੈਨੂੰ ਇੱਕ ਵੀ ਦਿਖਾਓ ਇੱਥੇ, ਤੁਸੀਂ ਅੱਜ ਤੱਕ ਇੱਥੋਂ ਲੰਘਦੇ ਹੋਣੇ, ਮੈਨੂੰ ਕਿਸੇ ਕਦੀ ਤੁਸੀਂ ਕਿਸੇ ਨੂੰ ਦੇਖਿਆ ਇੱਥੇ ਸਫਾਈ ਕਰਦੇ ਹੋਏ? ਆਹ ਦੇਖੋ, ਫੁੱਲ ਸੁੱਕੇ ਪਏ ਨੇ, ਠੀਕ ਆ।
ਜੀ, ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਪੰਦਰਾਂ ਅਗਸਤ ਲੰਘੀ ਆ ਤਾਂ ਫੁੱਲ ਚੜਾਏ ਗਏ ਨੇ, ਠੀਕ ਹੈ ਨਾ? ਫੁੱਲ ਚੜਾਉਣਾ ਤਾਂ ਨੋਰਮਲ ਗੱਲ ਹੈ, ਚੜਾ ਸਕਦੇ ਆਪਾਂ ਇਹਨਾਂ ਨੂੰ।
ਭਾਜੀ ਚੜਾਓ।
ਸ਼ਰਧਾਂਜਲੀ ਦਿੱਤੀ ਆ ਇਹਨਾਂ ਨੂੰ।
ਵੱਡੇ ਭਾਜੀ ਚੜਾਓ, ਮੈਂ ਚੜਾਉਣ ਤੋਂ ਮਨਾ ਨਹੀਂ ਕਰਦਾ। ਸ਼ਰਧਾਂਜਲੀ ਦੋ, ਮੈਂ ਦੇਣ ਤੋਂ ਮਨਾ ਨਹੀਂ ਕਰਦਾ। ਯਾਰ ਮਾੜਾ ਜਿਹਾ ਧਿਆਨ ਵੀ ਦੇ ਲਓ ਨਾ, ਉਹ ਫੁੱਲ ਸੁੱਕ ਰਹੇ ਨੇ। ਇੱਥੇ ਟੀਕੇ ਦਿਖਾਣਾ ਤੁਹਾਨੂੰ, ਆਜੋ। ਆ ਲਓ, ਕੀ ਦੱਸੀਏ, ਇਹ ਉਹ ਦੇਸ਼ ਹੈ ਜਿਹਨੂੰ ਸਾਡੇ ਭਗਤ ਸਿੰਘ ਵਰਗੇ ਸੂਰਮੇ ਆਜ਼ਾਦੀਆਂ ਦੇ ਗਏ। ਆ ਟੀਕੇ ਪਏ ਆ, ਠੀਕ ਆ, ਆ ਬੀੜੀਆਂ ਦੇ ਬੰਡਲਾਂ ਦੀਆਂ ਖਾਲੀਆਂ ਪੈਕਿੰਗਾਂ ਪਈਆਂ ਵਾ, ਠੀਕ ਆ। ਇਹ ਉਹ ਇਹ ਉਹ ਪੰਜਾਬ ਆ ਜਿਹਨੂੰ ਸੂਰਮੇ ਆਜ਼ਾਦੀ ਦਾ ਦੇ ਗਏ, ਪਰ ਚਿੱਟੇ ਵਰਗੇ ਗੁਲਾਮ ਅੱਜ ਚਿੱਟੇ ਨੇ ਗੁਲਾਮ ਬਣਾ ਲਿਆ ਨੌਜਵਾਨ ਪੀੜ੍ਹੀ ਨੂੰ। ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਜਿਨ੍ਹਾਂ ਦੇ ਜਵਾਨ ਪੁੱਤ ਜਿਨ੍ਹਾਂ ਦੇ ਜਵਾਨ ਪੁੱਤ ਜਿਨ੍ਹਾਂ ਨੂੰ ਕੰਧਿਆਂ ਦਾ ਸਹਾਰਾ ਸੀਗਾ ਮਾਪਿਆਂ ਨੂੰ ਦੇਣਾ, ਅੱਜ ਜਵਾਨ ਨੌਜਵਾਨ ਪੀੜ੍ਹੀ ਨੂੰ ਮਾਪੇ ਸਹਾਰਾ ਦੇ ਰਹੇ ਆ।
ਪਰ ਭੋਲਾ ਜੀ, ਇੱਥੇ ਚੌਵੀ ਘੰਟੇ ਪ੍ਰਸ਼ਾਸਨ ਤੈਨਾਤ ਰਹਿੰਦਾ, ਇੱਥੇ ਟੀਕੇ ਕਿੱਥੋਂ ਆ ਗਏ? ਇਹ ਸਵਾਲ ਵੱਡਾ ਵਾ।
ਭਾਜੀ ਮੈਂ ਜੇਬ 'ਚ ਪਾ ਕੇ ਘਰੋਂ ਲੈ ਕੇ ਆਇਆ, ਮੈਂ ਜੇਬ 'ਚ ਪਾ ਕੇ ਲੈ ਕੇ ਆਇਆ ਭਾਜੀ। ਜੇ ਮੈਂ ਕੋਈ ਸੱਚ ਦਿਖਾ ਰਿਹਾ ਵਾਂ ਤੇ ਮੈਂ ਜੇਬ 'ਚ ਪਾ ਕੇ ਨਹੀਂ ਲਿਆਇਆ। ਇੱਥੇ ਆਹ ਟੀਕੇ ਨਹੀਂ, ਬਥੇਰਾ ਕੁਝ ਮਿਲ ਜੂਗਾ ਭਾਜੀ। ਪ੍ਰਸ਼ਾਸਨ ਹੈ, ਪ੍ਰਸ਼ਾਸਨ ਚੋਰਾਂ ਨੂੰ ਫੜੇ, ਪ੍ਰਸ਼ਾਸਨ ਲੋਕਾਂ ਦੀਆਂ ਕੰਪਲੇਂਟਾਂ ਦਾ ਹੱਲ ਕਰੇ। ਪ੍ਰਸ਼ਾਸਨ ਕੋਲ ਵੀ ਬੜੇ ਕੰਮ ਨੇ ਭਾਜੀ, ਜੇ ਦਿਨੇ ਨਹੀਂ ਇੱਥੇ ਕੰਮ ਹੋ ਰਹੇ, ਰਾਤ ਨੂੰ ਹੋ ਰਹੇ ਆ। ਪ੍ਰਸ਼ਾਸਨ ਚੌਵੀ ਘੰਟੇ ਲੋਕਾਂ ਦੇ ਨਸ਼ੇੜੀਆਂ ਤੇ ਅੱਖ ਨਹੀਂ ਰੱਖ ਸਕਦਾ।
ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਜੀ ਲੋਕ ਆਮ ਪਬਲਿਕ ਨੂੰ ਵੀ ਲੇਕਿਨ ਉਰੇ ਸੈਲਾਨੀ ਦਿਨ ਦਿੰਦੇ ਨੇ ਲੋਕ ਤੇ ਉਰੇ ਇੱਕ ਗਾਰਡ ਵੀ ਰੱਖਿਆ ਜਾਵੇ,
ਭਾਜੀ। ਜ਼ਰੂਰਤ ਹੈ, ਜ਼ਰੂਰਤ ਹੈ ਵੱਡੇ ਭਾਜੀ, ਜ਼ਰੂਰਤ ਉਸ ਚੀਜ਼ ਦੀ ਹੈ, ਇੱਕ ਇਹਨਾਂ ਨੂੰ ਛੱਤ ਦੇਣੀ ਚਾਹੀਦੀ ਹੈ,
ਸੇਵਾਦਾਰ ਵੀ ਹੋਵੇ ਉਰੇ।
ਸੇਵਾਦਾਰ ਹੋਣਾ ਚਾਹੀਦਾ, ਠੀਕ ਹੈ। ਜੇ ਉਹਨਾਂ ਕੋਲ ਸੇਵਾਦਾਰ ਨਹੀਂ ਹੈਗਾ, ਮੈਨੂੰ ਤਨਖਾਹ ਨਹੀਂ ਚਾਹੀਦੀ, ਮੈਂ ਸਵੇਰੇ ਸ਼ਾਮ ਆ ਕੇ ਸਫਾਈ ਕਰ ਜੂੰਗਾ, ਪਰ ਇਹਦਾ ਧਿਆਨ ਦੇਣ ਵਾਲਾ ਪ੍ਰੋਪਰ ਇੱਕ ਬੰਦਾ ਚਾਹੀਦਾ।
ਪਰ ਤੁਹਾਨੂੰ ਰੋਕਿਆ ਕਿਹਨੇ ਆ ਭੋਲਾ ਜੀ? ਤੁਸੀਂ ਚਾਹੇ ਚੌਵੀ ਘੰਟੇ ਇਹਨਾਂ ਦੀ ਸੇਵਾ ਕਰੋ, ਤੁਹਾਨੂੰ ਰੋਕਦੇ ਕੌਣ ਆ?
ਭਾਜੀ ਅਸੀਂ ਕਰੀਦੀ ਆ, ਅਸੀਂ ਕਰਕੇ ਆਪਣਾ ਫਰਜ਼ ਨਿਭਾ ਕੇ ਚੱਲ ਜੀਦਾ। ਦੁੱਖ ਉਦੋਂ ਲੱਗਦਾ ਜਦੋਂ ਨੌਜਵਾਨ ਪੀੜ੍ਹੀ ਇੱਥੇ ਰਾਤਾਂ ਨੂੰ ਬਹਿ ਕੇ ਟੀਕੇ ਲਾਉਂਦੀ ਹੈ ਤੇ ਰਾਤਾਂ ਨੂੰ ਇੱਥੇ ਸੌਂਦੇ ਆ। ਕਿਸੇ ਦਿਨ ਭਾਜੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ, ਇਸ ਦਿਨ ਰਾਤ ਨੂੰ ਆ ਕੇ ਇੱਥੇ ਦੇਖਿਓ ਕੀ ਹਾਲ ਹੁੰਦੇ ਆ, ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਰੇਪ ਸਭ ਤੋਂ ਜ਼ਿਆਦਾ, ਚਾਹੇ ਇੰਡੀਆ ਹੋਵੇ, ਚਾਹੇ ਭਾਰਤ ਹੋਵੇ, ਚਾਹੇ ਪੰਜਾਬ ਹੋਵੇ, ਸਭ ਤੋਂ ਜ਼ਿਆਦਾ। ਦੂਜੇ ਨੰਬਰ ਤੇ ਚਿੱਟਾ। ਚਿੱਟਾ ਭਾਜੀ ਮੈਨੂੰ ਨਹੀਂ ਲੱਗਦਾ ਆਉਣ ਵਾਲੇ ਟਾਈਮ ਤੇ ਬਾਰਡਰਾਂ ਤੇ ਜੰਗ ਲੜਨ ਵਾਸਤੇ ਨੌਜਵਾਨ ਪੀੜ੍ਹੀ ਦੀ ਲੋੜ ਹੈ। ਭਾਜੀ ਚਿੱਟੇ ਨਹੀਂ ਮਾਰਦੇ ਨੇ ਤੇ ਨੌਜਵਾਨ ਰਹਿਣੇ ਨਹੀਂ ਤੇ ਜੰਗਾਂ ਲੜਨੀਆਂ ਹੀ ਨਹੀਂ, ਕਬਜ਼ੇ ਆਪਣੇ ਆਪ ਹੀ ਹੋਣੇ ਸਟਾਰਟ ਹੋ ਜਾਣੇ ਆ।
ਔਰ ਸਰਕਾਰਾਂ ਦਾ ਕਹਿਣਾ ਵਾ ਕਿ ਅਹ, ਦਿਨੋਂ ਦਿਨ ਚਿੱਟੇ ਦੇ ਨਕੇਲ ਕਸੀ ਜਾ ਰਹੀ ਹੈ।
ਭਾਜੀ ਸਰਕਾਰਾਂ ਦਾ ਇਹ ਕਹਿਣਾ ਤੇ ਬਾਵੇ ਨੇ ਵੀ ਕਿਹਾ ਸੀ, ਜੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ ਤਾਈਓ ਤਾਂ ਸ਼ਰੇਆਮ ਵਿਕਦਾ ਤੇ ਪਰਚਾ ਦਰਜ ਹੋ ਗਿਆ ਸੀ। ਸੱਚ ਬੋਲਣ ਵਾਲੇ ਨੂੰ ਭਾਜੀ ਜਾਂ ਜੇਲ੍ਹ ਮਿਲਦੀ ਹੈ ਜਾਂ ਫਿਰ ਕੰਧ ਤੇ ਫੋਟੋ ਟੰਗੀ ਮਿਲਦੀ ਹੈ।
ਹਰ ਵਾਰੀ ਕਿਉਂ ਇਦਾਂ ਹੁੰਦਾ ਵਾ, ਜਿਹੜਾ ਸੱਚ ਬੋਲਦਾ ਉਹਨੂੰ ਹੀ ਜੇਲ੍ਹਾਂ ਵਿੱਚ ਧੱਕ ਦਿੰਦੇ ਨੇ ਜੀ?
ਭਾਜੀ ਉਸ ਬੰਦੇ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ, ਠੀਕ ਹੈ। ਕਹਿੰਦੇ ਤਾਂ ਹੈ ਭਗਤ ਸਿੰਘ ਭਗਤ ਸਿੰਘ ਜੰਮੇ ਪਰ ਸਾਡੇ ਘਰੇ ਨਾ ਜੰਮੇ, ਗੁਆਂਢੀਆਂ ਘਰੇ ਜਾ ਕੇ ਜੰਮੇ। ਪਰ ਭਾਜੀ ਮੈਂ ਕਹਿਣਾ ਚਾਹਾਂਗਾ, ਇੱਕ ਪਰਚਾ ਕਰਾ ਦੇਣ, ਦੋ ਪਰਚੇ ਕਰਾ ਦੇਣ, ਤਿੰਨ ਪਰਚੇ ਕਰਾ ਦੇਣ, ਚੌਂਕ ਦੇ ਖੜੇ ਕਰਕੇ ਗੱਬੇ ਗੋਲੀ ਵਜਾਣ, ਇਹ ਸੱਚ ਏਦਾਂ ਹੀ ਚੱਲੂਗਾ ਤੇ ਹਰ ਵਾਰੀ ਬੋਲਦਾ ਰਹੂੰਗਾ।
ਕੀ ਅਪੀਲ ਕੀ ਕਰ ਰਹੇ ਹੋ ਤੁਸੀਂ?
ਅਪੀਲ ਇਹੀ ਕਰਨਾ ਚਾਹੁੰਦਾ ਵਾਂ ਕਿ ਭਾਜੀ ਸਿਰਫ ਇਹਨਾਂ ਨੂੰ ਦਿਨ ਤਿਉਹਾਰਾਂ ਦੇ ਉੱਤੇ ਨਾ ਦੇਖਿਆ ਜਾਵੇ, ਸਿਰਫ ਇਹਨਾਂ ਨੂੰ ਜੇ ਦੇਖਣਾ ਕੇਅਰ ਕਰਨੀ ਚਾਹੀਦੀ ਹੈ। ਭਾਜੀ ਇਹ ਇਕੱਲੀ ਉਹ ਮੂਰਤੀਆਂ ਨਹੀਂ ਹੈ, ਇਹ ਭਾਜੀ ਉਹ ਸੂਰਮੇ ਆ ਜਿਨ੍ਹਾਂ ਨੇ ਤੁਹਾਨੂੰ ਅੱਜ ਸੁੱਖ ਦਾ ਸਾਹ ਮੰਨ ਰਹੇ ਹੋ ਨਾ, ਜੇ ਚੱਜ ਦੀ ਰੋਟੀ ਖਾ ਰਹੇ ਹੋ, ਅੰਗਰੇਜ਼ਾਂ ਤੋਂ ਆਜ਼ਾਦੀ ਦਿਵਾਉਣ ਵਾਲੇ ਇਹ ਸੂਰਮੇ ਨੇ, ਜਿਨ੍ਹਾਂ ਦਾ ਕੀਤਾ ਕਰਾਇਆ ਕਈ ਇਹਨਾਂ ਨੂੰ ਅੱਤਵਾਦੀ ਕਹਿ ਜਾਂਦੇ ਆ ਤੇ ਕਈ ਆਪਣੀਆਂ ਰਾਜਨੀਤੀਆਂ ਚਮਕਾ ਕੇ ਘਰਾਂ ਨੂੰ ਜਾ ਕੇ ਬਹਿ ਜਾਂਦੇ ਆ, ਜਿਨ੍ਹਾਂ ਨੂੰ ਅੱਜ ਤੱਕ ਛੱਤ ਨਹੀਂ ਦਿੱਤੀ ਗਈ। ਤੁਸੀਂ ਇੱਥੋਂ ਲੰਘਦੇ ਹਰ ਵਾਰੀ ਦੇਖਦੇ ਹੋਣੇ ਹੋ, ਕਦੀ ਕਈਆਂ ਕਊਆਂ ਦੀ ਬਿੱਠਾਂ, ਕਦੀ ਕਬੂਤਰਾਂ ਦੀਆਂ ਬਿੱਠਾਂ, ਕਦੀ ਬਾਰਿਸ਼, ਕਦੀ ਗਰਮੀ, ਕਦੀ ਤੂਫਾਨ। ਕੀ ਭਾਜੀ ਇਨਸਾਨ ਨੂੰ ਲੱਗਦਾ ਹੈ, ਜੇ ਉਹ ਬੋਲ ਕੇ ਨਹੀਂ ਦੱਸ ਸਕਦੇ, ਉਹਨਾਂ ਨੂੰ ਵੀ ਜ਼ਰੂਰਤ ਹੈ ਭਾਜੀ ਇੱਕ ਛੱਤ ਦੀ।